ਹੈਲੋ, ਸਤਿ ਸ਼੍ਰੀ ਅਕਾਲ, ਮੈਂ ਸੁਖਪ੍ਰੀਤ ਕੌਰ, ਤੁਸੀਂ ਦੇਖ ਰਹੇ ਹੋ Filmi Junction. ਤੁਸੀਂ ਬਚਪਨ ਵਿੱਚ Parle G ਬਿਸਕੁਟ ਤਾਂ ਸਭ ਨੇ ਹੀ ਖਾਧਾ ਹੋਵੇਗਾ, ਪਰ ਸਭ ਤੋਂ ਵੱਧ ਵਿਕਣ ਵਾਲਾ Parle G ਬਿਸਕੁਟ ਹੁਣ ਇੱਕ ਵਾਰ ਫਿਰ ਤੋਂ ਸੁਰਖੀਆਂ 'ਚ ਹੈ ਤੇ ਇਸ ਦਾ ਕਾਰਨ ਹੈ ਰੈਪਰ ਤੇ ਛਪੀ ਹੋਈ ਉਹ ਖੂਬਸੂਰਤ ਕੁੜੀ। ਦੁਨੀਆ ਦਾ ਸਭ ਤੋਂ ਵੱਧ ਵਿਕਣ ਵਾਲਾ ਬਿਸਕੁਟ Parle G ਇੱਕ ਵਾਰ ਫਿਰ ਤੋਂ ਸੁਰਖੀਆਂ 'ਚ ਹੈ। ਕਾਰਨ ਹੈ ਬਿਸਕੁਟ ਦੇ ਰੈਪਰ ਤੇ ਛਪੀ ਖੂਬਸੂਰਤ ਕੁੜੀ ਦੀ ਫੋਟੋ। ਉਸ ਦੀ ਤਸਵੀਰ ਹਰ ਬੱਚੇ, ਬੁੱਢੇ ਅਤੇ ਜਵਾਨ ਦੇ ਮਨ ਵਿੱਚ ਉੱਕਰੀ ਹੋਈ ਹੈ। ਪਰ ਬਿਸਕੁਟ ਨਿਰਮਾਤਾ ਕੰਪਨੀ ਪਾਰਲੇ ਨੇ ਇੰਸਟਾਗ੍ਰਾਮ ਤੇ ਨਵੇਂ ਰੈਪਰ ਦੀ ਫੋਟੋ ਸ਼ੇਅਰ ਕੀਤੀ ਹੈ, ਜਿਸ ਨੇ ਹਰ ਕਿਸੇ ਨੂੰ ਹੈਰਾਨ ਕਰ ਦਿੱਤਾ ਹੈ। ਕੁੜੀ ਦੀ ਥਾਂ ਮੁੰਡੇ ਦਾ ਹੱਸਦਾ ਚਿਹਰਾ ਨਜ਼ਰ ਆ ਰਿਹਾ। ਦਰਅਸਲ ਕੰਪਨੀ ਨੇ ਇਹ ਮਜ਼ਾਕੀਆ ਪੋਸਟ ਕੰਟੈਂਟ ਕ੍ਰੀਏਟਰ ਜੇਰਵਾਨ ਜੇ ਬੰਸ਼ਾਹ ਦੇ ਵਾਇਰਲ ਵੀਡੀਓ ਦੇ ਜਵਾਬ 'ਚ ਪੋਸਟ ਕੀਤਾ ਹੈ। ਜੇਰਵਾਨ ਨੇ ਆਪਣੇ ਫਾਲੋਅਰਜ਼ ਨੂੰ ਸਵਾਲ ਪੁੱਛਿਆ ਸੀ, ਜੇਕਰ ਤੁਸੀਂ ਪਾਰਲੇ ਬਿਸਕੁਟ ਕੰਪਨੀ ਦੇ ਮਾਲਕ ਨੂੰ ਮਿਲਦੇ ਹੋ ਤਾਂ ਕੀ ਤੁਸੀਂ ਉਸ ਨੂੰ ਪਾਰਲੇ ਸਰ, ਮਿਸਟਰ ਪਾਰਲੇ ਜਾਂ Parle G ਕਹਿੰਦੇ ਹੋ? ਵੀਡੀਓ 'ਚ ਜੇਰਵਾਨ ਨੇ ਆਪਣੇ ਚਿਹਰੇ ਤੇ ਉਲਝਣ ਵਾਲੇ ਹਾਵ-ਭਾਵ ਨਾਲ ਕਾਰ 'ਚ ਬੈਠਾ ਹੈ। ਅਨਿਲ ਕਪੂਰ ਦੀ ਫਿਲਮ ਰਾਮ ਲਖਨ ਦਾ ਗੀਤ ਏ ਜੀ ਓ ਜੀ ਬੈਕਗ੍ਰਾਉਂਡ 'ਚ ਚੱਲ ਰਿਹਾ ਹੈ। ਉਹਨਾਂ ਦਾ ਇਹ ਵੀਡੀਓ ਤਿੰਨ ਦਿਨਾਂ ਦੇ ਅੰਦਰ ਹੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਿਆ। ਵੀਡੀਓ Parle G ਕੰਪਨੀ ਤੱਕ ਵੀ ਪਹੁੰਚ ਗਈ। ਇੰਸਟਾਗ੍ਰਾਮ ਤੇ Parle G ਦੇ ਅਕਾਊਂਟ ਤੇ ਟਿੱਪਣੀ ਕੀਤੀ ਗਈ ਕਿ ਬੰਸ਼ਾਹ ਜੀ, ਤੁਸੀਂ ਸਾਨੂੰ ਓ ਜੀ ਆਖ ਸਕਦੇ ਹੋ। ਬਾਅਦ 'ਚ Parle G ਨੇ ਬਿਸਕੁਟ ਦੇ ਰੈਪਰ ਤੇ ਲੜਕੀ ਦੀ ਬਜਾਏ ਬੰਸ਼ਾਹ ਦੀ ਮੁਸਕਰਾਉਂਦੀ ਫੋਟੋ ਛਾਪੀ। ਕੈਪਸ਼ਨ 'ਚ ਲਿਖਿਆ, ਜਦੋਂ ਤੁਸੀਂ ਸੋਚ ਰਹੇ ਹੋ ਕਿ Parle G ਦੇ ਮਾਲਕ ਨੂੰ ਕੀ ਕਹਿਣਾ ਹੈ ਤਾਂ ਤੁਸੀਂ ਚਾਹ ਦੇ ਕੱਪ ਦੇ ਨਾਲ ਆਨੰਦ ਲੈਣ ਲਈ ਸਾਨੂੰ ਆਪਣਾ ਮਨਪਸੰਦ ਬਿਸਕੁਟ ਕਹਿ ਸਕਦੇ ਹੋ। ਬੰਸ਼ਾਹ ਜੀ ਕੀ ਕਹਿੰਦੇ ਹੋ? ਇਸ ਪੋਸਟ ਦਾ ਜਵਾਬ ਦਿੰਦੇ ਹੋਏ ਜੇਰਵਾਨ ਬੰਸ਼ਾਹ ਨੇ ਆਪਣੇ ਬਚਪਨ ਦੇ ਤਜਰਬੇ ਸਾਂਝੇ ਕੀਤੇ ਤੇ ਨਾਲ ਹੀ ਉਹਨਾਂ ਦੱਸਿਆ ਕਿ ਉਹਨਾਂ ਨੂੰ ਬਚਪਨ 'ਚ Parle G ਬਹੁਤ ਪਸੰਦ ਸੀ। ਹੋਰ ਨਵੀਂ ਅਪਡੇਟਸ ਦੇ ਲਈ ਤੁਸੀਂ ਦੇਖਦੇ ਰਹੋ Filmi Junction. ਹੈਲੋ, ਸਤਿ ਸ਼੍ਰੀ ਅਕਾਲ, ਮੈਂ ਸੁਖਪ੍ਰੀਤ ਕੌਰ, ਤੁਸੀਂ ਦੇਖ ਰਹੇ ਹੋ Filmi Junction. ਤੁਸੀਂ ਬਚਪਨ ਵਿੱਚ Parle G ਬਿਸਕੁਟ ਤਾਂ ਸਭ ਨੇ ਹੀ ਖਾਧਾ ਹੋਵੇਗਾ, ਪਰ ਸਭ ਤੋਂ ਵੱਧ ਵਿਕਣ ਵਾਲਾ Parle G ਬਿਸਕੁਟ ਹੁਣ ਇੱਕ ਵਾਰ ਫਿਰ ਤੋਂ ਸੁਰਖੀਆਂ 'ਚ ਹੈ ਤੇ ਇਸ ਦਾ ਕਾਰਨ ਹੈ ਰੈਪਰ ਤੇ ਛਪੀ ਹੋਈ ਉਹ ਖੂਬਸੂਰਤ ਕੁੜੀ। ਦੁਨੀਆ ਦਾ ਸਭ ਤੋਂ ਵੱਧ ਵਿਕਣ ਵਾਲਾ ਬਿਸਕੁਟ Parle G ਇੱਕ ਵਾਰ ਫਿਰ ਤੋਂ ਸੁਰਖੀਆਂ 'ਚ ਹੈ। ਕਾਰਨ ਹੈ ਬਿਸਕੁਟ ਦੇ ਰੈਪਰ ਤੇ ਛਪੀ ਖੂਬਸੂਰਤ ਕੁੜੀ ਦੀ ਫੋਟੋ। ਉਸ ਦੀ ਤਸਵੀਰ ਹਰ ਬੱਚੇ, ਬੁੱਢੇ ਅਤੇ ਜਵਾਨ ਦੇ ਮਨ ਵਿੱਚ ਉੱਕਰੀ ਹੋਈ ਹੈ। ਪਰ ਬਿਸਕੁਟ ਨਿਰਮਾਤਾ ਕੰਪਨੀ ਪਾਰਲੇ ਨੇ ਇੰਸਟਾਗ੍ਰਾਮ ਤੇ ਨਵੇਂ ਰੈਪਰ ਦੀ ਫੋਟੋ ਸ਼ੇਅਰ ਕੀਤੀ ਹੈ, ਜਿਸ ਨੇ ਹਰ ਕਿਸੇ ਨੂੰ ਹੈਰਾਨ ਕਰ ਦਿੱਤਾ ਹੈ। ਕੁੜੀ ਦੀ ਥਾਂ ਮੁੰਡੇ ਦਾ ਹੱਸਦਾ ਚਿਹਰਾ ਨਜ਼ਰ ਆ ਰਿਹਾ। ਦਰਅਸਲ ਕੰਪਨੀ ਨੇ ਇਹ ਮਜ਼ਾਕੀਆ ਪੋਸਟ ਕੰਟੈਂਟ ਕ੍ਰੀਏਟਰ ਜੇਰਵਾਨ ਜੇ ਬੰਸ਼ਾਹ ਦੇ ਵਾਇਰਲ ਵੀਡੀਓ ਦੇ ਜਵਾਬ 'ਚ ਪੋਸਟ ਕੀਤਾ ਹੈ। ਜੇਰਵਾਨ ਨੇ ਆਪਣੇ ਫਾਲੋਅਰਜ਼ ਨੂੰ ਸਵਾਲ ਪੁੱਛਿਆ ਸੀ, ਜੇਕਰ ਤੁਸੀਂ ਪਾਰਲੇ ਬਿਸਕੁਟ ਕੰਪਨੀ ਦੇ ਮਾਲਕ ਨੂੰ ਮਿਲਦੇ ਹੋ ਤਾਂ ਕੀ ਤੁਸੀਂ ਉਸ ਨੂੰ ਪਾਰਲੇ ਸਰ, ਮਿਸਟਰ ਪਾਰਲੇ ਜਾਂ Parle G ਕਹਿੰਦੇ ਹੋ? ਵੀਡੀਓ 'ਚ ਜੇਰਵਾਨ ਨੇ ਆਪਣੇ ਚਿਹਰੇ ਤੇ ਉਲਝਣ ਵਾਲੇ ਹਾਵ-ਭਾਵ ਨਾਲ ਕਾਰ 'ਚ ਬੈਠਾ ਹੈ। ਅਨਿਲ ਕਪੂਰ ਦੀ ਫਿਲਮ ਰਾਮ ਲਖਨ ਦਾ ਗੀਤ ਏ ਜੀ ਓ ਜੀ ਬੈਕਗ੍ਰਾਉਂਡ 'ਚ ਚੱਲ ਰਿਹਾ ਹੈ। ਉਹਨਾਂ ਦਾ ਇਹ ਵੀਡੀਓ ਤਿੰਨ ਦਿਨਾਂ ਦੇ ਅੰਦਰ ਹੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਿਆ। ਵੀਡੀਓ Parle G ਕੰਪਨੀ ਤੱਕ ਵੀ ਪਹੁੰਚ ਗਈ। ਇੰਸਟਾਗ੍ਰਾਮ ਤੇ Parle G ਦੇ ਅਕਾਊਂਟ ਤੇ ਟਿੱਪਣੀ ਕੀਤੀ ਗਈ ਕਿ ਬਾਦਸ਼ਾਹ ਜੀ, ਤੁਸੀਂ ਸਾਨੂੰ ਓ ਜੀ ਆਖ ਸਕਦੇ ਹੋ। ਬਾਅਦ 'ਚ Parle G ਨੇ ਬਿਸਕੁਟ ਦੇ ਰੈਪਰ ਤੇ ਲੜਕੀ ਦੀ ਬਜਾਏ ਬਾਦਸ਼ਾਹ ਦੀ ਮੁਸਕਰਾਉਂਦੀ ਫੋਟੋ ਛਾਪੀ। ਕੈਪਸ਼ਨ 'ਚ ਲਿਖਿਆ, ਜਦੋਂ ਤੁਸੀਂ ਸੋਚ ਰਹੇ ਹੋ ਕਿ Parle G ਦੇ ਮਾਲਕ ਨੂੰ ਕੀ ਕਹਿਣਾ ਹੈ ਤਾਂ ਤੁਸੀਂ ਚਾਹ ਦੇ ਕੱਪ ਦੇ ਨਾਲ ਆਨੰਦ ਲੈਣ ਲਈ ਸਾਨੂੰ ਆਪਣਾ ਮਨਪਸੰਦ ਬਿਸਕੁਟ ਕਹਿ ਸਕਦੇ ਹੋ। ਬਾਦਸ਼ਾਹ ਜੀ, ਕੀ ਕਹਿੰਦੇ ਹੋ? ਇਸ ਪੋਸਟ ਦਾ ਜਵਾਬ ਦਿੰਦੇ ਹੋਏ ਜੇਰਵਾਨ ਬਾਦਸ਼ਾਹ ਨੇ ਆਪਣੇ ਬਚਪਨ ਦੇ ਤਜਰਬੇ ਸਾਂਝੇ ਕੀਤੇ ਤੇ ਨਾਲ ਹੀ ਉਹਨਾਂ ਦੱਸਿਆ ਕਿ ਉਹਨਾਂ ਨੂੰ ਬਚਪਨ 'ਚ Parle G ਬਹੁਤ ਪਸੰਦ ਸੀ। ਹੋਰ ਨਵੀਂ ਅਪਡੇਟਸ ਦੇ ਲਈ ਤੁਸੀਂ ਦੇਖਦੇ ਰਹੋ Filmi Junction.